24 ਆਵਰਸ ਦੇ ਵਿੱਚ ਵਿੱਚ ਇਹ ਦਿੱਲੀ ਤੋਂ ਆਇਆ ਸਮਾਨ ਜੋ ਸ੍ਰੀ ਸਹਿਜ ਪਾਠ ਸੇਵਾ ਤੇ ਸਿੱਖ ਮਿਸ਼ਨਰੀ ਕਾਲਜ ਭੈਣ ਜੀ ਮਨਜੀਤ ਕੌਰ ਉਹ ਇੱਕ ਸਟੋਰ ਬਣਾਇਆ ਸੀ, ਉੱਥੇ ਪਹੁੰਚ ਗਿਆ। ਅਗਲੇ ਦਿਨ ਅਸੀਂ ਤਿੰਨਾਂ ਪਿੰਡਾਂ 'ਚ ਵੰਡਿਆ, ਭਾਵੇਂ ਸਾਰਾ ਦਿਨ ਲੱਗਾ। ਅਸੀਂ ਇੱਕ ਸਿੱਖ ਪ੍ਰਤੀਕ ਦੱਸੀ ਹੈ ਕਿ ਕਿਸ ਤਰ੍ਹਾਂ ਇਨਫੋਰਮੇਸ਼ਨ ਰਾਹੀਂ ਸਮਝੌਤਾ ਹੋ ਸਕਦਾ ਹੈ। ਪਿੰਡ ਵਿੱਚ 30 ਪਰਿਵਾਰ ਨੇ ਜੋ ਬਹੁਤ ਹੀ ਪੀੜਤ ਨੇ, ਉਹਨਾਂ ਦੇ ਸਿਰਫ ਹੜ੍ਹ ਕਰਕੇ ਨਹੀਂ ਪੀੜਤ, ਉਹਨਾਂ ਤੋਂ ਪਹਿਲਾਂ ਤੋਂ ਹੀ ਨਾ ਐਜੂਕੇਸ਼ਨ ਹੈ, ਨਾ ਰੋਜ਼ਗਾਰੀ ਹੈ, ਨਾ ਉੱਥੇ ਵਾਹਿਗੁਰੂ ਹੈਲਥ ਹੈ। ਸੋ ਵਾਹਿਗੁਰੂ ਨੇ ਹੜ੍ਹ ਘਲਾਇਆ ਹੈ ਸਾਨੂੰ ਸੁਧਾਰਨ ਲਈ।
ਸਾਡੇ ਲੋਕ ਸੱਚੀ ਸੁੱਚੀ ਭਾਵਨਾ ਦੇ ਨਾਲ ਟਰਾਲੀਆਂ 'ਚ ਗਏ, ਰਾਸ਼ਨ ਵੰਡਿਆ, ਘਰਾਂ ਤੱਕ ਪਹੁੰਚ ਕੀਤੀ। ਮੈਂ ਖੁਦ ਸਾਰੇ ਇਲਾਕਿਆਂ 'ਚ ਗਿਆ ਜਿਹੜੇ ਵੰਡ ਰਿਹਾ ਸੀ, ਕਿਸੇ ਨੂੰ ਪੁੱਛਦੇ ਥੋੜਾ ਸੀ ਤੂੰ ਕੌਣ ਵਾ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਦੋ ਦੋ ਆ।
ਸੁਖ ਤੇਰਾ ਦਿੱਤਾ ਲਈਏ।